ਪੂਰੀ ਦੁਨੀਆ ਭਰ ਵਿੱਚ ਜਿੱਥੇ ਮਹਾਸ਼ਿਵਰਾਤਰੀ ਦਾ ਪਾਵਨ ਉਤਸਵ ਬੜੀ ਹੀ ਧੂਮਧਾਮ ਨਾਲ ਮਨਾਇਆ ਗਿਆ, ਉੱਥੇ ਹੀ ਫਗਵਾੜਾ ਵਿਖੇ ਵੀ ਇਸ ਤਿਉਹਾਰ ਦੇ ਮੱਦੇਨਜ਼ਰ ਮੰਦਰਾਂ ਵਿੱਚ ਭਗਵਾਨ ਸ਼ਿਵ ਦੀ ਪੂਜਾ ਅਰਚਨਾ ਕੀਤੀ ਗਈ। ਇਸ ਦਿਨ ਨੂੰ ਲੈ ਕੇ ਪ੍ਰਾਚੀਨ ਸ਼ਿਵ ਮੰਦਰ ਪੱਕਾ ਬਾਗ ਵਿਖੇ ਵੀ ਕਮੇਟੀ ਵੱਲੋਂ ਸਮੂਹ ਸ਼ਰਧਾਲੂਆਂ ਦੇ ਸਹਿਯੋਗ ਨਾਲ ਇਹ ਪਰਬ ਬੜੀ ਹੀ ਧੂਮਧਾਮ ਨਾਲ ਮਨਾਇਆ ਗਿਆ। ਸਵੇਰ ਤੋਂ ਹੀ ਮੰਦਰ ਵਿੱਚ ਸ਼ਰਧਾਲੂਆਂ ਦੀਆਂ ਮੱਥਾ ਟੇਕਣ ਲਈ ਲੰਬੀਆਂ-ਲੰਬੀਆਂ ਕਤਾਰਾਂ ਲੱਗੀਆਂ ਹੋਈਆਂ ਸਨ ਤੇ ਸ਼ਰਧਾਲੂ ਸ਼ਿਵਲਿੰਗ ਉੱਪਰ ਦੁੱਧ, ਜਲ, ਕੱਚੀ ਲੱਸੀ, ਬੇਲਪੱਤਰੀ, ਫਲ ਫਰੂਟ ਤੇ ਹੋਰ ਸਮਾਨ ਚੜ੍ਹਾ ਕੇ ਪੂਜਾ ਅਰਚਨਾ ਕਰ ਰਹੇ ਸਨ। ਉੱਥੇ ਹੀ ਸੇਵਾਦਾਰਾਂ ਵੱਲੋਂ ਵੀ ਸ਼ਰਧਾਲੂਆਂ ਦੀ ਸਹੂਲਤ ਲਈ ਸਾਰੀਆਂ ਤਿਆਰੀਆਂ ਕੀਤੀਆਂ ਗਈਆਂ ਸਨ। ਇਸ ਮੌਕੇ ਜਿੱਥੇ ਵੱਖ-ਵੱਖ ਬੁਲਾਰਿਆਂ ਨੇ ਸਮੂਹ ਸ਼ਰਧਾਲੂ ਨੂੰ ਸ਼ਿਵਰਾਤਰੀ ਦੇ ਦਿਹਾੜੇ ਦੀਆਂ ਵਧਾਈਆਂ ਦਿੱਤੀਆਂ, ਉੱਥੇ ਹੀ ਉਹਨਾਂ ਕਿਹਾ ਕਿ ਉਹਨਾਂ ਦੀ ਇਸ ਮੰਦਰ ਪ੍ਰਤੀ ਕਾਫੀ ਆਸਥਾ ਹੈ ਤੇ ਉਹਨਾਂ ਦੀਆਂ ਭਗਵਾਨ ਸ਼ਿਵ ਸਾਰੀਆਂ ਮਨੋਕਾਮਨਾਵਾਂ ਪੂਰੀਆਂ ਕਰਦੇ ਨੇ।
ਮਹਾਸ਼ਿਵਰਾਤਰੀ ਪਰਵ ਤੇ ਪਹਿਲੋਂ ਸਾਰੇ ਸ਼ਹਿਰ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ, ਸ਼ਿਵ ਭਗਤਾਂ ਨੂੰ, ਜਿਹੜੇ ਵਿਦੇਸ਼ਾਂ 'ਚ ਬੈਠੇ ਭਗਤ ਹਨ ਉਹਨਾਂ ਨੂੰ, ਜਿਹੜੇ ਸਰਹੱਦ ਤੇ ਸਾਡੇ ਨੌਜਵਾਨ ਬੈਠੇ ਨੇ ਉਹਨਾਂ ਲਈ ਵੀ ਅੱਛੀ ਕਾਮਨਾ ਕਰਦਾ ਹੋਇਆ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ। ਔਰ ਜਿੰਨੇ ਵੀ ਪ੍ਰਾਚੀਨ ਸ਼ਿਵ ਮੰਦਰ ਪੱਕਾ ਬਾਗ ਵਿਖੇ ਭਗਤ ਜਨ ਆਉਂਦੇ ਆ, ਬੜੀ ਇਹਨਾਂ ਤੇ ਕਿਰਪਾ ਹੁੰਦੀ ਆ ਭੋਲੇਨਾਥ ਦੀ, ਔਰ ਇਹਦਾ ਭੋਲੇਨਾਥ ਦੇ ਦਰਸ਼ਨ ਕਰਦੇ ਆ ਔਰ ਬੜਾ ਸਹਿਯੋਗ ਮਹਾ ਸ਼ਿਵਰਾਤਰੀ ਤੇ ਔਰ ਉੱਦਾਂ ਵੀ 12 ਮਹੀਨੇ ਇਹ ਕਮੇਟੀ ਨੂੰ ਦਿੰਦੇ ਆ। ਕਮੇਟੀ ਇਹਨਾਂ ਦੇ ਸਾਰੇ ਭਗਤਾਂ ਦੇ ਸਹਿਯੋਗ ਦੇ ਨਾਲ ਚੱਲਦੀ ਆ ਔਰ ਅਸੀਂ ਇਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ।
ਅੱਜ ਸ਼ਿਵਰਾਤਰੀ ਦੀਆਂ ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ, ਪੰਜਾਬ ਵੱਲੋਂ, ਫਗਵਾੜੇ ਵੱਲੋਂ, ਦੇਸ਼ ਭਰ ਦੇ ਵਿੱਚ ਸ਼ਿਵਰਾਤਰੀ ਮਨਾਈ ਜਾ ਰਹੀ ਆ। ਅੱਜ ਸਾਡੀਆਂ ਭੈਣਾਂ, ਸਾਡੇ ਵੀਰ, ਦੋਸਤ ਸਭ ਜਨ ਸਵੇਰ ਤੋਂ ਹੀ ਬੜਾ ਖੁਸ਼ੀ ਦਾ ਦਿਨ ਹੈ। ਅੱਜ ਪੱਕਾ ਬਾਗ ਮੰਦਰ, ਸ਼ਿਵ ਮੰਦਰ ਦੇ ਵਿੱਚ ਬਹੁਤ ਸੰਗਤ ਦੂਰੋਂ ਦੂਰੋਂ ਆ ਰਹੀ ਆ ਔਰ ਇੰਨਾ ਰਸ਼ ਅੱਜ, ਮਤਲਬ ਭੋਲੇਨਾਥ ਦੀ ਕਿਰਪਾ ਦੇ ਨਾਲ ਅੱਜ ਸੰਗਤ ਦੇਖੋ ਕਿੰਨਾ ਬੈਠ ਕੇ ਪਾਠ ਪੂਜਾ, ਜਿਹੜੇ ਲੋਕ ਦੇਸ਼ਾਂ ਵਿਦੇਸ਼ਾਂ ਤੋਂ ਵੀ ਇੱਥੇ ਆਏ ਆ, ਉਹ ਵੀ ਅੱਜ ਇੱਥੇ ਮੱਥਾ ਟੇਕਣ ਆਏ ਆ। ਬੜੀ ਖੁਸ਼ੀ ਹੁੰਦੀ, ਇਸ ਮੰਦਰ ਦੀ ਇੰਨੀ ਮਹਾਨਤਾ ਵਾ। ਜੇ ਫਗਵਾੜੇ 'ਚ ਪ੍ਰਾਚੀਨ ਮੰਦਰ ਹੈ ਤਾਂ ਜੀ ਇਹ ਪੱਕਾ ਬਾਗ ਜਿਹੜਾ ਆਪਣਾ ਸਟਾਰਚ ਮਿਲ ਦੇ ਅੰਦਰ ਇਹ ਮੰਦਰ ਹੈ। ਤੋ ਮੈਂ ਅੱਜ ਦੇ ਦਿਨ ਤੇ ਸਾਡੇ ਭੂਸ਼ਣ ਕਾਲੀਆ ਜੀ ਜੋ ਇੱਥੇ ਦੇ ਇੰਚਾਰਜ ਆ, ਮੈਂ ਇਹਨਾਂ ਨੂੰ ਔਰ ਸਾਰੀ ਮੈਨੇਜਮੈਂਟ ਨੂੰ ਬਹੁਤ ਬਹੁਤ ਵਧਾਈ ਦਿੰਦਾ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਆਮ ਜਿਹੜੀ ਜਨਤਾ ਦਰਸ਼ਨ ਕਰ ਰਹੀ ਆ।
ਇਸ ਦੌਰਾਨ ਪ੍ਰਬੰਧਕਾਂ ਵੱਲੋਂ ਸ਼ਰਧਾਲੂਆਂ ਲਈ ਮੰਦਰ ਵਿਖੇ ਕਈ ਪ੍ਰਕਾਰ ਦੇ ਲੰਗਰਾਂ ਦਾ ਪ੍ਰਬੰਧ ਵੀ ਕੀਤਾ ਗਿਆ। ਇਸ ਮੌਕੇ ਪ੍ਰਬੰਧਕਾਂ ਨੇ ਸਮੂਹ ਫਗਵਾੜਾ ਵਾਸੀਆਂ ਨੂੰ ਸ਼ਿਵਰਾਤਰੀ ਦੇ ਤਿਉਹਾਰ ਦੀਆਂ ਵਧਾਈਆਂ ਦਿੱਤੀਆਂ। ਇਸ ਮੌਕੇ ਵੱਡੀ ਗਿਣਤੀ ਵਿੱਚ ਸ਼ਰਧਾਲੂਆਂ ਨੇ ਮੰਦਰ ਵਿਖੇ ਪਹੁੰਚ ਕੇ ਮੱਥਾ ਟੇਕਿਆ ਤੇ ਭਗਵਾਨ ਸ਼ਿਵ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਇਸ ਸਾਰੇ ਸਮਾਗਮ ਦਾ ਨਵਰੰਗ ਚੈਨਲ ਵੱਲੋਂ ਸਿੱਧਾ ਪ੍ਰਸਾਰਣ ਵੀ ਦਿਖਾਇਆ ਗਿਆ।
ਬੋਲ ਸ਼ੰਕਰ ਭਗਵਾਨ ਕੀ ਜੈ। ਭਗਵਾਨ ਭੋਲੇਨਾਥ ਦਾ ਪਵਿੱਤਰ ਦਰਬਾਰ ਸ਼ਿਵ ਮੰਦਰ ਪੱਕਾ ਬਾਗ
ਅੱਜ ਸੰਗਤਾਂ ਸਵੇਰੇ 4 ਵਜੇ ਤੋਂ ਭਗਵਾਨ ਭੋਲੇਨਾਥ ਦੇ ਦਰਬਾਰ ਤੇ ਬੇਸ਼ੁਮਾਰ ਸੰਗਤਾਂ ਭਗਵਾਨ ਭੋਲੇ ਬਾਬਾ ਨੂੰ ਮਿਲਣ ਦੇ ਲਈ, ਆਸ਼ੀਰਵਾਦ ਲੈਣ ਦੇ ਲਈ ਪਹੁੰਚੀਆਂ। ਬਹੁਤ ਬਹੁਤ ਧੰਨਵਾਦੀ ਹਾਂ। ਮੰਦਰ ਕਮੇਟੀ ਨੇ ਪੂਰਾ ਇੰਤਜ਼ਾਮ ਕੀਤਾ ਹੋਇਆ, ਹਰ ਤਰ੍ਹਾਂ ਦਾ ਸੁਰੱਖਿਆ ਦਾ ਵੀ ਪ੍ਰਬੰਧ ਆ, ਭਗਤਾਂ ਨੂੰ ਕੋਈ ਪ੍ਰੋਬਲਮ ਨਹੀਂ ਆ ਰਹੀ ਔਰ ਸਾਰੀ ਸੰਗਤ ਦੂਰੋਂ ਦੂਰੋਂ ਪਿੰਡਾਂ ਤੋਂ ਵੀ ਆ ਰਹੀ ਆ, ਸ਼ਹਿਰ ਤੋਂ ਵੀ ਆ ਰਹੀ ਆ। ਸਵੇਰ ਤੋਂ 4 ਵਜੇ ਤੱਕ ਇੱਥੇ ਤਾਂਤਾ ਲੱਗਾ ਹੋਇਆ ਤੇ ਸ਼ਾਮ ਤੱਕ ਇੱਥੇ ਚੱਲੂਗੇ ਭੋਲੇਨਾਥ ਦੇ ਭੰਡਾਰੇ, ਇਸ ਤਰ੍ਹਾਂ ਚੱਲਦੇ ਰਹੋਗੇ। ਬੋਲ ਸ਼ੰਕਰ ਭਗਵਾਨ ਕੀ ਜੈ।